ਕੋਈ ਨਹੀਂ, ਕਰ ਦੂੰ।
ਕੱਲ੍ਹ ਪਾਠ ਰੱਖਣਾ ਆ ਤੇ ਹੁਣ ਲੰਗਰ ਦੀ ਤਿਆਰੀ ਹੁੰਦੀ ਆ।
ਹੈਂ? ਹਾਂ।
ਉਹ ਰੋਟੀ ਪਕਾਉਂਦੀਆਂ ਸੀ, ਕਹਿੰਦੀਆਂ ਆਉਂਦੀਆਂ ਨੇ।
ਸਬਜ਼ੀਆਂ ਚੀਰ ਹੋ ਗਈਆਂ।
ਸਟੂਲ ਲੈ ਲਓ, ਕਾਲਾ ਕੂਲਾ।
ਭਾਜੀ, ਇੱਕ ਹੋਰ ਲਾਣਾ ਹੈ। ਬਸ, ਬਸ, ਠੀਕ ਹੈ।
ਏਦਾਂ ਚੰਗਾ ਵਧੀਆ ਲੱਗਦਾ, ਉਦਾਂ ਨਹੀਂ ਲੱਗਦਾ।
ਨਹੀਂ, ਨਹੀਂ।
ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਾਹਿਬ ਜੀ। ਦਰਬਾਰ ਦੇ ਤੁਹਾਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾੜ। ਤੁਮ ਧਨ ਧਨੀ ਉਦਾਰ ਤਿਆਗੀ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ। ਜੈ ਦੇਉ ਨਾਮਾ ਬਿਪਰ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ। ਕਹੋ ਕਬੀਰ ਤੁਮ ਸਮਰਥ ਦਾਤੇ। ਪਾਤਸ਼ਾਹ ਜੀਓ, ਸਮੂਹ ਪਰਿਵਾਰ ਨੇ ਮਿਲ ਕੇ ਆਪ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾਏ ਹਨ। ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ, ਪਰਿਵਾਰ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਬਖਸ਼ਣ ਸਤਿਗੁਰੂ ਜੀ। ਆਪ ਜੀ ਦੀ ਧੁਰ ਕੀ ਬਾਣੀ ਆਏ ਦਿਨ ਸਗਲੇ ਚਿੰਤ ਲੁਟਾਏ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪ੍ਰਾਰੰਭ ਕਰਨ ਵਾਸਤੇ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਸਤਿਗੁਰੂ ਜੀ ਆਪ ਜੀ ਆਗਿਆ ਬਖਸ਼ੋ, ਜਾਪ ਆਰੰਭ ਕੀਤੇ ਜਾਣ। ਸਹੀ ਪਿਆਰੇ ਮੇਰੇ ਗੁਰੂ ਜੀ ਦੇ ਮਿਲਿਆਂ ਤੇਰਾ ਨਾਮ ਚਿਤ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਰਲਾ ਪਾਵੇ ਕੋਈ, ਮੇਰੇ ਮਨ ਜਪ ਦਾ ਦੁਖ ਮੈਂ ਰੋਗ ਭਾਵੇ ਲੋਕ ਸਦਾ ਵੀ ਹੋਏ ਮੋਖ। ਸੰਤ ਕਾ ਦੋਖੀ ਸਦਾ ਪਵਿੱਤ, ਸੰਤ ਕੇ ਦੁਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੇ ਤਾਂ ਲਏ ਮਿਲਾਏ। ਸੰਤ ਕਾ ਦੋਖੀ ਆਸ ਬੀਜ ਤੇ ਟੂਟੈ, ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੈ। ਸੰਤ ਕੇ ਦੋਖੀ ਰੋਟੀਆਂ ਆਪੇ ਹੀ ਖਾਹੇ, ਸੰਤ ਕੇ ਨਿੰਦਕ ਕੋ ਅਵਰ ਨ ਰਾਖਨਹਾਰ, ਨਾਨਕ ਸੰਤ ਭਾਵੇ ਤਾਂ ਲਏ ਉਬਾਰ। ਸੰਤ ਕਾ ਦੋਖੀ ਅਮਲ ਲਾਏ, ਜਿਉ ਜਲ ਧਰਾਪੈ, ਸੰਤ ਕਾ ਦੋਖੀ ਛੁਟੇ ਅਕੇਲਾ, ਜਿਉ ਬੁਆੜ ਤਿਲ ਖੇਤ।
ਤੁਸੀਂ ਹੋਰ ਲੈਣੀ ਤੇ ਲੈ ਲੈਂਦੀ।
ਸਦਾ ਕੁਰਬਾਨ ਕੀਤਾ ਹੋ ਗਿਆ। ਸੱਚਾ ਨਾਮ ਬੜ ਭਾਗੀ ਹੋ, ਸਗਲ ਮਨੋ ਰੋਗ ਸੰਤਾਪ। ਸੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ। ਸ਼ਲੋਕ। ਪਵਨ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਦੂਰ। ਕਰਮੀ ਆਪੋ ਆਪ ਅਮਰਦਾਸ ਰਾਮਦਾਸੇ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਕਾਏ ਖੋਪਰੀਆਂ ਲੁਹਾਈਆਂ ਤਾਂ ਆਰਿਆਂ ਨਾਲ ਚਿਰਾਏ। ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਤਿਨ੍ਹਾਂ ਸ਼ਹੀਦ ਸਿੰਘਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਸਰਬਜੀਤ ਸਿੰਘ ਸੱਚੇ ਪਾਤਸ਼ਾਹ ਜੀਓ, ਸਮੂਹ ਪਰਿਵਾਰ ਨੇ ਮਿਲ ਕੇ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੇ ਸਰੂਪ ਨੂੰ ਆਪਣੇ ਨਿੱਜੀ ਗ੍ਰਹਿ ਵਿਖੇ ਲਿਆ ਕੇ ਸੱਚੇ ਪਾਤਸ਼ਾਹ। ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਨਮ ਦੀ ਮੈਲ ਗਈ, ਗੁਰ ਪੂਰੈ ਮੇਰੀ ਰਾਖ ਲਈ। ਗੁਰੂ ਗੋਬਿੰਦ ਸਿੰਘ ਦੀਨ ਦੀ ਮਨਜ਼ੂਰ।
ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ। ਬਾਬੂ ਹਰੀ ਤੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ। ਕਹੈ ਨਾਨਕ ਸੁਣ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ।
ਦਾਲ, ਮਿਕਸ ਸਬਜ਼ੀ, ਪ੍ਰਸ਼ਾਦ, ਖੱਟਾ। ਇੱਧਰ ਸਾਡਾ ਹਲਵਾਈ ਪਤੀਲੇ ਦੇ ਲਾਗੇ ਬੈਠਾ। ਆਂਟੀ ਨੇ ਅੱਜ ਫੁਲਕੇ ਤਾਂ ਇੰਨੇ ਵਧੀਆ ਲਾਏ ਨਾ ਆਂਟੀ, ਜੀ ਕਰਦਾ ਖਾਈ ਜਾਈਏ ਦੇਖ ਕੇ। ਉਹਦਾ ਸੱਚੀ ਇੱਦਾਂ ਜੀ ਕਰਦਾ ਆ, ਇੱਦਾਂ ਪਤਲੇ ਫੁਲਕੇ ਦੇਖ ਕੇ ਤਾਂ ਜੀ ਕਰਦਾ ਇੱਕ ਦੀ ਬਜਾਏ ਬੰਦਾ ਤਿੰਨ ਖਾ ਸਕਦਾ।
ਇੱਕ ਦੀ ਜਗ੍ਹਾ ਚਾਰ ਖਾਂਦੇ।
ਸਹੀ ਗੱਲ ਆ, ਹੈਗੇ ਹੀ ਬਹੁਤ ਨਰਮ ਆ, ਵਧੀਆ। ਰੁਮਾਲੀ ਫੁਲਕੇ ਦਾ ਤੇਲ ਜਿਹਾ ਐਵੇਂ।
ਲੂਣ ਵੀ ਨਹੀਂ ਦਿੱਤੀ ਰੋਟੀ?
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਤਾਂ ਹੀ ਐਕਸਪਰਟ ਬੰਦੇ ਫਿਰ ਸੱਦੇ ਸੀ ਨਾ, ਤਾਂ ਹੀ ਮੈਂ ਕਿਹਾ ਪੁਰਾਣੇ ਬੰਦੇ ਸੱਦੇ ਸੀ। ਆਂਟੀ ਦੇ ਦਿੱਤਾ ਫੁਲਕਾ।
ਸੱਦੇ ਨਹੀਂ।
ਪ੍ਰੋਗਰਾਮ। ਹੁਣ ਸਾਰੇ ਲੰਗਰ ਦੁਆਲੇ ਆ। ਦੋਨੇ ਭੈਣਾਂ ਮੈਨੂੰ ਲਾ, ਤੁਸੀਂ ਕਿੱਦਣ ਦੀਆਂ ਭੁੱਖੀਆਂ ਸੀ? ਲੰਗਰ ਅਜੇ ਸਟਾਰਟ ਵੀ ਨਹੀਂ ਹੋਇਆ ਤਾਂ ਤੁਸੀਂ ਪਹਿਲਾਂ ਹੀ। ਬਹੁਤ ਭੁੱਖ ਲੱਗੀ ਸੀ। ਅਸੀਂ ਪਾਸ ਆ। ਹਾਂ, ਚਲੋ ਪ੍ਰੋਗਰਾਮ ਬੁੱਕ ਕਰਿਆ ਕਰੋ। ਸਾਰਾ ਕੁਝ ਸਵਾਦ।
ਗਲਾਸ ਆਹ ਹੋਰ ਲੈ ਕੇ ਆਉਣਾ। ਬਾਕੀ ਪਾਣੀ ਹੈਗਾ ਉੱਤੇ?
ਹੈਂ?
ਆਹੋ।
ਖਾ ਲਿਆ? ਮੰਮਾ ਚਲ ਗਈ ਤੇਰੀ, ਮੰਮਾ ਚਲ ਗਈ। ਕਿੱਥੇ ਮੰਮਾ? ਇੱਧਰ ਚਲੋ। ਉਹ ਤੇ ਮੰਮਾ ਕੋਲ ਉਹ ਟੌਫੀਆਂ, ਉਹ ਤੇ ਮੰਮਾ ਕੋਲ ਟੌਫੀਆਂ। ਸਾਡਾ ਕੀਰਤਨੀ ਜਥਾ ਲੰਗਰ ਛਕ ਰਿਹਾ। ਨਵੇਂ ਮੈਂਬਰ ਬਣੇ ਬਲਾਕ ਸੰਮਤੀ ਦੇ। ਨਾ ਕੁੜਮਣੀਆਂ ਕੁੜਮਣੀਆਂ ਹੁਣ ਬਾਹਰ ਹੀ ਨਹੀਂ ਜਾਂਦੀਆਂ ਮੈਨੂੰ ਲੱਗਦਾ। ਹੁਣ ਤੁਸੀਂ ਕਿਤੇ ਲੰਗਰ ਛਕੋਗੇ?
ਸਾਡੀ ਤਾਂ ਵੀ ਜਠਾਣੀ ਨੇ ਲੈਂਜ ਪਵਾਇਆ, ਧੁੱਪੇ ਨਹੀਂ ਜਾਣਾ ਸੀ।
ਅੱਛਾ, ਲੈਂਜ ਪਵਾਇਆ, ਪਤਾ ਵੀ ਨਾਲ ਹੀ ਲਈ ਜਾਂਦੇ ਆ। ਇੱਕ ਪੰਥ ਦੋ ਕਾਜ।
ਹਾਂ, ਅਸੀਂ ਹੋਰ ਅੱਜ ਤੇ ਕੰਮ ਵੀ ਬੜਾ ਸੁਧਾ, ਸਾਨੂੰ ਪਤਾ ਵੀ ਨਹੀਂ ਸੀ ਲੈਂਜ ਪਾਇਆ ਤਾਂ ਭੈਣ ਜੀ ਆਪੇ ਦੱਸਣਾ।
ਨਹੀਂ, ਉਹ ਇੱਕੋ ਗੇੜੇ ਜੱਟ ਸਰ ਗਿਆ ਪੈਟਰੋਲ, ਦੂਜੀ ਵਾਰੀ ਨਹੀਂ ਲੱਗਾ।
ਨਹੀਂ, ਮੈਂ ਭੈਣ ਜੀ ਨੂੰ ਕਿਹਾ ਸੀ, ਭੈਣ ਜੀ ਤੁਸੀਂ
ਆਹੋ, ਸਹੀ ਗੱਲ ਆ। ਮੰਮੀ, ਥੋੜਾ ਕੁ ਚਿਰ ਲਾ ਕੇ ਰੱਖ ਲਿਆ ਕਿ ਜਦੋਂ ਲੋੜ ਹੋਈ ਉਦੋਂ ਲਾ ਲਈਆਂ। ਹਰੀ ਭਰੀ ਪਲੇਟ ਕਿੰਨੀ ਸੋਹਣੀ ਲੱਗਦੀ ਨਾ। ਮੈਂ ਸਾਰਾ ਕੁਝ ਲੈ ਕੇ ਬੈਠੀ ਆ, ਕਹਿੰਦੇ ਐਕਸਟਰਾ ਆਈਟਮ ਵੀ ਲੈ ਕੇ ਬੈਠੀ ਆ ਚਾਰ। ਸਾਰਿਆਂ ਦੀ ਵਾਰੀ ਹੁਣ ਆਈ ਆ। ਸਾਰਿਆਂ ਨੂੰ ਖੂਬ ਇਹਨੇ ਅੱਜ ਸਲਾਦ ਖਿਲਾਇਆ। ਆਪ ਇਹਨਾਂ ਨੇ ਅੱਜ ਖਾਧੀ ਨਹੀਂ, ਪਤਾ ਨਹੀਂ ਦੋਨਾਂ ਜਾਣੇ ਖਰੇ ਗੁੱਸੇ ਹੋਏ ਆ। ਹਾਂ, ਅਸੀਂ ਨੀ ਲੰਗਰ ਖਾਂਦੇ। ਪੂਰੀ ਮਿਹਨਤ ਇਹਨਾਂ ਦੇ ਵਿੱਚ, ਦੇਖੋ ਤਾਂ ਕਿੰਨਾ ਕੁਛ ਆ, ਨਿੰਬੂ ਵੀ। ਕੰਮ ਸਮਾਪਤ ਹੋ ਗਿਆ। ਨਿਆਣੇ ਫਿਰ ਦੁਬਾਰਾ ਪ੍ਰੈਕਟਿਸ ਕਰਦੇ ਆ। ਸਾਡੇ ਨਿਆਣਿਆਂ ਦੀ ਬਹੁਤ ਮਿਹਨਤ ਆ। ਇਹ ਇੱਧਰ ਬੈਠੇ ਪ੍ਰੈਕਟਿਸ ਕਰੀ ਜਾਂਦੇ ਆ।
ਪਾਣੀ ਪਾਣੀ ਹੋ ਗਈ ਮੈਂ, ਤੂੰ ਹਾਂ ਕਰਵਾਉਂਦਾ ਅੱਗੇ, ਕਹਿੰਦਾ ਕੁਰਸੀ ਤੇਰੀ ਦਾ ਮੈਨੂੰ ਕੱਟ ਕੱਟ ਪੱਟ ਦੇ। ਭਰਾ ਕਿਸਨੀ ਮੇਰੇ ਪਿੰਡ ਦੇ ਗੇੜੇ ਮਾਰਦਾ।